ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮੀਰਾਂਕੋਟ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਆ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਤਿੰਨ ਵਹਿੜਾਂ ਤੇ ਇੱਕ ਖੀਰਾ ਝੋਟਾ ਵਾ ਵੀਰ ਹੋਣਾਂ ਦੇ ਕੋਲ। ਇੱਕ ਗਾਂ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਤੋਕੜ ਗੱਭਣ ਆ। ਤੇ ਆਪਾਂ ਪਹੁੰਚੇ ਆ ਭਾਜੀ ਗੁਰਪਾਲ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ ਅੱਗੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ ਜੀ।
ਚਲੋ ਠੀਕ ਹੈ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਂਕੋਟ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈ 97813-75481।
ਠੀਕ ਹੈ ਜੀ।
ਹਾਂਜੀ।
ਤੇ ਚਲੋ ਕਰੀਏ ਸ਼ੁਰੂਆਤ ਜੀ।
ਮੰਗੇ ਨੂੰ ਕੱਟੇ ਨੂੰ ਬਾਹਰ ਕਰ ਦੇਣਾ ਜੀ, ਫੇਰ ਫੜ ਲੈਂਦੇ।
ਕਰ ਦਿਓ ਸਾਈਡ ਤੇ। ਆ ਦੱਸਿਓ ਵੈੜ ਦੇ ਬਾਰੇ ਵਿੱਚ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਭਾਜੀ ਵੈੜ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਪਹਿਲੇ ਸੂਏ 13-14 ਕਿਲੋ ਦੁੱਧ ਦਿੱਤਾ ਜੇ।
ਅੱਛਾ ਜੀ।
ਇਹ ਮਨੇਰੇ ਮੈਂ ਕਿਹਾ 3 ਕੁ ਵਜੇ ਸੂਈ ਜੇ। ਬਾਕੀ ਜੇਰ ਜੂਰ ਪ੍ਰੋਪਰ ਪਾਤੀ ਆ, ਚਵਾਈ ਚੂਈ ਚੰਗੀ, ਬਿਲਕੁਲ ਓਕੇ ਰਿਪੋਰਟ ਆ।
ਠੀਕ ਹੈ ਜੀ। ਅੱਛਾ ਜੀ।
ਅਸੀਂ ਸਵੇਰੇ ਮੰਨ ਲਓ 7 ਕੁ ਵਜੇ ਚੋਈ ਆ, 2-2.5 ਕਿਲੋ।
ਅੱਛਾ ਜੀ।
ਹਾਂਜੀ, ਤੇ ਮਗਰ ਇਹਦੇ ਵੱਛੀ ਹੈ ਜਰਸੀ ਦੀ।
ਠੀਕ ਹੈ, ਕਿੰਨਾ ਕੱਢਿਆ ਬੋਲਾ ਸਵੇਰੇ ਫਿਰ?
ਬੋਲਾ ਬਾਬਾ ਜੀ ਸਾਫ ਨਹੀਂ ਜੇ ਕੀਤੀ, 2-2.5 ਕਿਲੋ ਚੋਇਆ ਜੇ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ, ਤੇ ਬਾਕੀ ਖੋਲ ਪਿੱਛੇ ਵੱਛੀ ਜੀ, ਹਾਂਜੀ ਹਾਂਜੀ।
ਵੱਛੀ ਹੈ ਪਿੱਛੇ ਆ ਗਈ? ਠੀਕ ਹੈ ਜੀ, ਮੇਲ ਕਾਫ ਜੇ ਔਰ ਫੀਮੇਲ ਕਾਫ ਜੇ, ਕਰੋ ਚੈੱਕ ਵਾਲਾ ਤੇ ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਤੇ ਬਾਕੀ ਬਿਲਕੁਲ ਨਿਆਣਾ ਲੈਂਦੀ ਹੈ।
ਲਓ ਜੀ, ਕ੍ਰਾਸ ਦੇ ਵਿੱਚ ਆ ਗਈ ਜੇ।
ਇਹਨੂੰ ਧੂੜਾ ਜਿਹਾ ਮਾਰਦੇ ਯਾਰ।
ਲਓ ਜੀ, ਕਰੋ ਚੈੱਕ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਕਰੋ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਤੇ ਪਹਿਲੇ ਸੂਏ ਕੋਈ ਇਹਨੇ 13-14 ਲੀਟਰ ਜਿਹੜਾ ਦੁੱਧ ਚਵਾਇਆ ਵਾ ਤੇ ਇਸ ਟਾਈਮ ਬਿਲਕੁਲ ਤਾਜ਼ੀ ਸੂਈ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਕਿੰਨਾ ਕੁ ਚਵਾਊਗੀ ਆਖਦੀ ਦੁੱਧ ਫਿਰ?
ਲੈ ਜਾਓ, ਲੈ ਜਾਓ।
ਬਾਬਾ ਜੀ ਦੁੱਧ 15-16 ਕਿਲੋ ਚਵਾਊਗੀ ਜੇ, ਫਿਰ ਨਾਰਮਲ ਸੇਵਾ ਦੀ, ਜੇ ਕੋਈ ਭੈਣ ਭਰਾ ਸੇਵਾ ਕਰਦੇ ਤਾਂ ਵੱਧ ਵੀ ਚੋ ਸਕਦੀ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਪੰਡਾਂ ਹੀ ਪਈਆਂ ਕਰਮ ਵਾਲੀ ਨੇ, ਹੈ ਵੀ ਕ੍ਰਾਸ ਦੇ ਵਿੱਚ ਆ ਗਈ ਆ।
ਤੇ ਬਾਕੀ ਇਹ ਵੀ ਗਰਮੀ ਗੁਰਮੀ ਨਹੀਂ ਆਉਣੀ ਇਹਦੇ। ਕ੍ਰਾਸ ਕ੍ਰਾਸ ਹੁਣ ਭਾਜੀ ਮੰਨ ਲਾ ਜਿਹੜਾ ਗਾਹਕ ਆਉਣ ਡਿਆ ਨਾ, ਬਸ ਕ੍ਰਾਸ ਹੀ ਮੰਗਣ ਡਿਆ ਜੀ। ਇਹ ਕਰਕੇ ਲਿਆਂਦੀਆਂ ਹੀ ਕ੍ਰਾਸ ਜੇ ਸਾਰੀਆਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਗਰਮੀ ਦੇ ਵਿੱਚ ਇਹੋ ਜਿਹੀ ਚੱਲਣੀਆਂ ਹੁਣ ਗਾਂ ਕ੍ਰਾਸ ਤੇ ਇਹਨਾਂ ਨੂੰ ਕੋਈ ਗਰਮੀ ਦੀ ਨਹੀਂ ਪਰਵਾਹ ਤੇ ਕੋਈ ਠੰਡ ਦੀ ਨਹੀਂ ਪਰਵਾਹ। ਤੇ ਕੀ ਮੁੱਲ ਵੀਰ ਜੀ ਕਰਨਾ ਫਿਰ ਇਹਦਾ?
ਮੁੱਲ ਤੇ ਭਾਜੀ ਕੀ ਨਾਲ ਕਰਨ ਨੂੰ ਭਾਵੇਂ 50 ਕਰੀਏ, ਜੋ ਮਰਜ਼ੀ।
ਅੱਛਾ ਜੀ।
ਤੇ 45,000 ਦੀ ਦੇ ਦਾਂਗੇ ਜੀ।
45 ਦੀ? ਚਲ ਕਰ ਦੋ ਮਾਨ ਤਾਂ, ਛੱਡ ਦੋ ਚੱਲ ਹਜ਼ਾਰ ਕੁ ਹੋਰ ਫਿਰ ਵੇਖੀ ਜਾਊ।
ਹਾਂਜੀ ਹਾਂਜੀ, ਬਾਕੀ ਮਾਨ ਤਾਨ ਕਰ ਦਾਂਗੇ ਜੀ, ਬਾਕੀ ਤੁਸੀਂ ਦੱਸ ਦਿਓ। ਪੂਰੇ 43,000 ਦੀ ਦੇ ਦਾਂਗੇ ਮਹਾਰਾਜ।
43 ਦੀ?
ਹਾਂਜੀ ਹਾਂਜੀ, ਬਾਕੀ ਕੋਈ ਭੈਣ ਭਰਾ ਫੋਨ ਕਰੇ।
ਲਓ ਬਾਈ ਜੀ, 43,000 ਦੀ ਬਿਲਕੁਲ ਨਾਰਮਲ ਰੇਟ ਆ ਤੇ ਵੈੜ ਬਹੁਤ ਹੀ ਚੰਗੀ ਆ ਤੇ ਹੈ ਵੀ ਕ੍ਰਾਸ ਦੇ ਵਿੱਚ ਆ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਹਾਂਜੀ, ਬਿਲਕੁਲ ਓਕੇ ਰਿਪੋਰਟ, ਕੋਈ ਚੱਕਰ ਨਹੀਂ, ਸੀਲ ਠੰਡੀ ਜੇ।
ਕਰੋ ਜੀ ਚੈੱਕ, ਬਾਕੀ ਸੀਲੀਆਂ ਸੁਲੀਆਂ ਬਹੁਤ ਆ।
ਆਹ ਵੇਖੋ। ਹਾਂ, ਬਾਕੀ ਵੰਗਾ ਵੁੰਗਾ ਲੈਂਦੀ ਕਿਤੇ ਐ, ਬਿਲਕੁਲ ਓਕੇ ਰਿਪੋਰਟ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਦਾ ਦੱਸਿਓ ਭਈਆ ਵੈੜ ਦੇ ਬਾਰੇ।
ਇਹ ਵੀ ਭਾਜੀ ਦੂਜੇ ਸੂਏ ਲਈ ਗਾਂ ਗੱਭਣ ਜੇ, ਪਹਿਲਾ ਸੂਆ ਸੂਈ ਜੇ ਤੇ ਦੂਜੇ ਸੂਏ 5 ਮਹੀਨਿਆਂ ਦੀ, ਇਹਨੂੰ 30 ਤਰੀਕ ਨੂੰ 5 ਮਹੀਨੇ ਹੋਏ ਨੇ ਜੇ।
ਅੱਛਾ ਜੀ। ਅੱਛਾ ਜੀ।
ਤੇ 5-6 ਕਿਲੋ ਦੁੱਧ ਜੇ ਇਹਦੇ ਥੱਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਤੋਕੜ ਗੱਭਣ ਆ ਗਈ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਇਹ ਵੀ ਕ੍ਰਾਸ ਵਿੱਚ ਆ ਗਈ ਵੀਰ ਜੀ?
ਤੇ ਕ੍ਰੋਸ ਚ ਕ੍ਰੋਸ ਜੇ। ਤੇ ਇਹਨੇ ਬਾਬਾ ਜੀ ਪਹਿਲਾਂ ਨੇ 17-18 ਕਿਲੋ
ਠੀਕ ਹੈ।
ਐ ਨੂੰ ਲੈ ਜਾਓ।
ਦੁੱਧ ਜਿਹੜਾ ਨਾ ਪਹਿਲੇ ਸੂਏ ਚਵਾਇਆ ਸੀ ਜੇ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਇਹਦੇ 17-18 ਲੀਟਰ ਜਿਹੜਾ ਇਹਨੇ ਪਹਿਲਾਂ ਨੇ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜੀ 5 ਮਹੀਨਿਆਂ ਦੀ ਚੈੱਕ ਪਾਸ ਆ ਤੇ 5-6 ਲੀਟਰ ਜਿਹੜਾ ਦੁੱਧ ਇੱਕੋ ਤਿਆਰ ਆ।
ਤੇ ਘੁਮਾ ਲਓ ਵੀਰ ਜੀ, ਘੁਮਾ ਲਓ। ਲਓ ਜੀ, ਕੱਦ ਵਜਨ ਬਹੁਤ ਹੀ ਚੰਗਾ ਵਾ। ਪਹਿਲੇ ਸੂਏ ਦਾ ਬਾਈ ਹੁਣੀ ਦੱਸਦੇ ਆ ਕਿ 16 17 ਲੀਟਰ ਜਿਹੜਾ ਇਹਨੇ ਦੁੱਧ ਭਰਿਆ ਵਾ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਤੇ ਭਾਈ 32,000 ਜੇ ਤੇ 30,000 ਦੀ ਦੇ ਦਾਂਗੇ, ਬਾਕੀ ਮਾਣ ਤਾਨ ਕਰ ਦਾਂਗੇ।
ਅੱਛਾ ਜੀ।
ਬਾਕੀ ਤੁਸੀਂ ਦੱਸ ਦਿਓ ਜੋ ਤੁਹਾਨੂੰ ਸਹੀ ਲੱਗਦਾ।
ਇਹ ਕਰ ਦੋ ਜਾਇਜ਼ ਜਿਹਾ ਜਾਣ ਦੀ ਮੈਂ ਤਾਂ।
ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ, ਦੱਸ ਦੋ ਆਪ ਜਿੱਥੇ ਕਿ ਛੱਡ ਦੇਣੀ।
ਭਾਈ 28,000 ਦੀ ਹਾਂ ਨਾ ਜਿਹੜੀ ਨਹੀਂ ਆ ਦੇ ਦਾਂਗੇ ਜੀ, ਠੀਕ ਹੈ।
ਠੀਕ ਹੈ, ਲਓ ਬਾਈ ਜੀ, 28,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਤੋਕੜ ਗੱਭਣ ਵਹਿੜ ਆ।
ਹਾਂ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸੋ।
ਬਾਕੀ ਪਹਿਲੇ ਸੂਏ ਭਾਈ ਆਪਾਂ ਵੇਚੀ ਸੀ ਜੇ, ਫੇਰ ਵਾਪਸ ਲਈ ਜੀ ਹੁਣ ਤੇ ਮਤਲਬ ਸਵਾਈ ਸੂਈ ਸਵਾਈ ਖੜੀ ਉਹਨਾਂ ਨੇ ਤੇ ਓਕੇ ਰਿਪੋਰਟ ਹੀ, ਕੋਈ ਭੂੜ ਛੱਟਾ ਕੋਈ ਨਹੀਂ, ਬਿਲਕੁਲ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਓਕੇ ਰਿਪੋਰਟ ਹੀ ਜੇ, ਠੀਕ ਹੈ ਨਾ।
ਤੇ ਆਹ ਦੱਸਿਓ ਹਾਂ, ਤੀਜੇ ਨੰਬਰ ਤੇ ਵਹਿੜ ਆ।
ਕਿਉਂ ਤੇ ਜੇ ਇਹ ਵੀ ਭਾਈ ਦੂਜਾ ਹੀ ਸੂਆ ਸੂਈ ਜੇ ਤੇ ਇਹਨੂੰ ਮਹੀਨਾ ਹੋਇਆ ਇਹ ਸੂਈ ਨੂੰ, ਮਹੀਨੇ ਤੋਂ 2-4 ਦਿਨ ਉੱਤੇ ਹੋਏ ਜੇ ਤੇ ਦੁੱਧ ਤੇ ਉਹਦਾ 13-14 ਕਿਲੋ, ਬਾਕੀ 12 ਕਿਲੋ ਕਰਕੇ ਦੇਣੀ ਜੇ, ਠੀਕ ਹੈ ਨਾ ਗੱਲ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਖੋਲੋ ਬਾਈ ਜੀ, ਕੱਦ ਵਜਨ ਬਹੁਤ ਹੀ ਚੰਗਾ ਵਹਿੜ ਦਾ। ਇਹ ਵੀ ਕ੍ਰਾਸ ਵਿੱਚ ਹੀ ਆ?
ਕ੍ਰੋਸ ਜਾਂ ਕ੍ਰੋਸ ਭਾਈ, ਹੁਣ ਲਿਆਉਣੀਆਂ ਹੀ ਕ੍ਰੋਸ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ ਮੰਨ ਲਓ ਡੱਬੀ ਜਿਹੜੀ ਨਹੀਂ ਜਾਂ ਘੱਟ ਲੈਣੀ, ਕ੍ਰੋਸ ਗਾਹਕ ਮੰਗਦਾ ਹੀ ਕ੍ਰੋਸ ਆ ਤੇ ਕ੍ਰੋਸ ਹੀ ਲਿਆਉਣੀਆਂ ਜੇ ਹੁਣ, ਠੀਕ ਨਹੀਂ ਗੱਲ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ,
ਹਾਂਜੀ ਹਾਂਜੀ।
ਲੈਣ ਨੂੰ ਲੈ ਜਾਓ ਅੰਦਰ ਨੂੰ।
ਗੋਦੀ ਵਾਲੀ ਆ ਗਈ ਆ। ਤੇ ਸੂਈ ਨੂੰ ਕੋਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ। ਤੇ ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਵਾ। ਕਿੰਨੇ ਕੁ ਵਜੇ ਸਵੇਰੇ ਚੋਈਆਂ ਫਿਰ?
ਇਹ ਬਾਬਾ ਜੀ 7 ਵਜੇ ਦੀ ਚਵਾਈ ਹੋਈ ਜੀ ਸਾਰੀਆਂ ਦੀ, ਕੋਈ ਮਤਲਬ 10 ਮਿੰਟ ਪਹਿਲਾਂ ਚੋਈ ਗਈ, ਕੋਈ ਮਗਰੋਂ ਚੋਈ ਗਈ।
ਅੱਛਾ ਜੀ। ਲਓ ਬਾਈ ਜੀ, 7 ਕੁ ਵਜੇ ਦੀ ਚਵਾਈ ਹੋਈ ਤੇ ਇਸ ਟਾਈਮ ਜਿਹੜਾ ਟਾਈਮ ਆ ਦਿਖਾ ਦਿਓ ਕਿੰਨਾ ਕੁ ਹੋਇਆ।
ਹਾਂਜੀ ਹਾਂਜੀ।
ਟਾਈਮ ਕਿੰਨਾ ਹੋਇਆ ਬਾਕੀ ਮਾੜਾ ਜਿਹਾ?
ਟਾਈਮ ਬਾਬਾ 11 ਦੇ ਲਾਗੇ ਬੰਨੇ ਹੋ ਗਿਆ ਜੀ। 10:45 ਹੋਏ। ਹਾਂਜੀ ਹਾਂਜੀ
ਠੀਕ ਹੈ। ਲਓ ਬਾਈ, 10:45 ਦਾ ਟਾਈਮ ਜੇ ਵੀਡੀਓ ਤੇ ਬਣਾਉਣਾ ਤੇ ਉਸ ਹਿਸਾਬ ਨਾਲ ਕੋਈ ਵੀਰ
ਹਾਂਜੀ ਹਾਂਜੀ
ਲੈ ਜਾਓ ਉਧਰ।
ਭਰਾ ਅੰਦਾਜ਼ਾ ਲਾਵੇ।
ਹਾਂਜੀ। ਬਾਕੀ ਬਾਬਾ ਜੀ ਆਪਣੀ ਪੂਰੀ ਤਸੱਲੀ ਕਰਕੇ ਖੜੇ, ਚੋ ਕੇ ਖੜੇ, ਕੋਈ ਚੱਕਰ ਨਹੀਂ ਇਹੋ ਜਿਹਾ, ਠੀਕ ਨਹੀਂ ਗੱਲ।
ਨਹੀਂ, ਬਿਲਕੁਲ ਸਹੀ ਆ ਜੀ, ਜਿੰਨੇ ਰਕਮ ਖਰਚਣੀ ਫਿਰ ਫਰਜ਼ ਵੀ ਬਣਦਾ ਵਾ।
ਹਾਂਜੀ ਹਾਂਜੀ ਹਾਂਜੀ।
ਕਰੋ ਜੀ ਚੈੱਕ, ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਜਿੱਧਰਲੀ ਸਾਈਡ ਤੋਂ ਦਿਖਾ ਦਿਓ।
ਬਾਕੀ ਆ ਵੀ ਸੀਲ ਸੂਲ ਜੇ, ਭਾਵੇਂ ਵੰਗਾ ਪਾ ਲਓ ਨਾ ਪਾ ਲਓ, ਕੋਈ ਚੱਕਰ ਨਹੀਂ ਜੀ।
ਠੀਕ। ਅੱਜ ਵੀਰ ਜੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ, ਬਹੁਤ ਹੀ ਚੰਗਾ ਵਾ। ਤੇ ਕੀ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਤੇ ਬਾਬਾ ਜੀ 35,000 ਜੇ ਦਾ ਤੇ 32,000 ਦੀ ਦੇ ਦਾਂਗੇ ਜੀ, ਠੀਕ ਹੈ ਨਾ।
ਅੱਛਾ ਜੀ। ਠੀਕ ਹੈ ਜੀ।
ਬਾਕੀ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ। ਲਓ ਬਾਈ ਜੀ, 32,000 ਦੀ ਤੇ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਣ ਤਾਣ ਕਰ ਦਾਂਗੇ।
ਬਾਕੀ ਇਹ ਕੋਈ ਭੈਣ ਭਰਾ ਫੋਨ ਕਰੇ, ਮੋੜ ਦੇਣੀ ਦੇ ਦੇਣੇ ਡੰਗਰ, ਠੀਕ ਨਹੀਂ ਗੱਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਹੈ, ਬਾਈ ਕਹਿੰਦਾ ਕਿ ਮੋੜਨਾ ਨਹੀਂ ਕਿਸੇ ਨੂੰ ਵੀ।
ਬਾਕੀ ਇੱਕ ਕੱਟਾ ਜੇ।
ਤੇ ਆਜੋ ਹੁਣ ਇੱਕ ਆਪਾਂ ਤੁਹਾਨੂੰ ਝੋਟਾ ਦਿਖਾਉਂਦੇ ਆ, ਖੀਰਾ ਵਾ ਦੰਦੋਂ ਅਜੇ ਮੂੰਹ।
ਇੱਥੇ ਰਹਿਣ ਦੋ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ, ਕੱਦ ਕੁੱਦ ਬਹੁਤ ਹੀ ਚੰਗਾ ਵਾ।
ਖੀਰਾ ਜੇ। ਹਾਂਜੀ ਹਾਂਜੀ।
ਇਹ ਪਤਾ ਕਿਹੜੇ ਸੀਮਨ ਦਾ ਹੈ?
ਭਾਈ ਅਸੀਂ ਲਿਆਂਦਾ ਜੇ, ਇਹ ਨਹੀਂ ਜੇ ਪਤਾ ਕਿਹੜੇ ਦਾ ਜੇ, ਐਵੇਂ ਦੱਸਾਂ ਗਲਤ ਨਹੀਂ ਗੱਲ ਕਰਨੀ, ਠੀਕ ਨਹੀਂ ਗੱਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ
ਮੋੜ ਲਓ ਇੱਧਰ ਨੂੰ, ਅੰਦਰ ਲੈ ਜਾਓ ਜੀ।
ਤੇ ਟੈਸਟੀਕਲ ਵੀ ਚੰਗੇ ਆ। ਤੁਹਾਨੂੰ ਲਾਗੇ ਤੋਂ ਕਰਾਉਂਦੇ ਚੈੱਕ ਤੁਹਾਨੂੰ। ਇਹ ਲੱਗਾ ਰੇੜੇ ਰੂੜੇ ਕਿ ਨਹੀਂ ਅਜੇ?
ਠੰਡਾ ਨੇ ਕੋਈ ਕੋਲ ਹੈਗਾ ਜੀ, ਜਿੱਦਾਂ ਜੀ ਕਰੇ ਲਿਆ ਜਾਈਦਾ ਵਾ, ਠੀਕ ਨਹੀਂ ਗੱਲ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਕੋਈ ਨੋਰਮਲ ਜੀ ਮਾੜੀ ਮੋਟੀ।
ਉਹ ਤੇ ਬੰਨ ਲਓ ਅੱਗੇ।
ਠੀਕ ਹੈ ਜੀ। ਲਓ ਬਾਈ ਜੀ, ਰੇੜੇ ਬਾਈ ਕਹਿੰਦਾ ਕਿ ਕਦੇ ਕਦਾਈ ਲੈ ਜਾਈਦਾ ਵਾ ਇਹ। ਤੇ ਕਰੋ ਲਾਗੇ ਤੋਂ ਟੈਸਟੀਕਲ ਵੀ ਤੁਸੀਂ ਚੈੱਕ।
ਠੀਕ ਹੈ ਜੀ। ਤੇ ਬਾਕੀ ਫੇਸ ਫੂਸ ਬਹੁਤ ਹੀ ਚੰਗਾ ਵਾ ਤੇ ਸਿੰਗ ਸੁੰਗ ਵੀ ਐਨ ਚੰਗਾ ਕਰ ਜੂਗਾ।
ਬੰਦ ਹੋ, ਇੱਥੇ ਬੰਦ ਹੋ ਗਈ।
ਬਾਕੀ ਇਹੋ ਜਿਹਾ ਭਾਜੀ।
ਪਿਓਰ ਮੋਹਰਾ ਨਸਲ ਦੇ ਵਿੱਚ ਆ ਗਿਆ ਨਾ। ਲੋ ਬਈ, ਪੂਛ ਤੱਕ ਜਿਹੜੇ ਨਾ ਵਾਲ ਇਹਦੇ ਸਾਰੇ ਕਾਲੇ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆ।
ਹਾਈਟ ਚੰਗੀ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਤੇ ਭਾਜੀ 42,000 ਜੇ, ਤੇ 40,000 ਦਾ ਦੇ ਦਾਂਗੇ, ਬਾਕੀ ਮਾਣ ਤਾਨ ਕਰ ਦਾਂਗੇ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, 40,000 ਦਾ ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ।
ਹਾਂਜੀ ਹਾਂਜੀ।
ਕਰੋ ਤੁਸੀਂ ਬਾਕੀ ਫੇਸ ਕੁਆਲਿਟੀ, ਸਿੰਗ ਸੁੰਗ ਵੀ ਚੰਗਾ ਬਣਾ ਦੇਣਾ ਇਹਨੇ। ਬਿਲਕੁਲ ਨਾਰਮਲ ਰੇਟ ਕੀਤਾ, ਜਿਹੜੇ ਵੀਰ ਭਰਾ ਦੇ ਘਰ ਫਿੱਟ ਆਉਂਦਾ ਤੇ ਉਹ ਪਸ਼ੂਆਂ ਵਿੱਚ ਰੱਖਣ ਲਈ ਬਹੁਤ ਹੀ ਚੰਗਾ ਵਾ। ਤੇ ਇਹ ਦੇਣਾ ਵੀਰ ਜੀ ਇੱਕ ਨੰਬਰ 'ਚ ਹੀ ਇਹਦਾ ਕਿ ਆਪਾਂ?
ਇੱਕ ਨੰਬਰ 'ਚ, ਇੱਕ ਨੰਬਰ 'ਚ ਹੀ ਦੇਣਾ ਜੀ।
ਠੀਕ ਹੈ। ਲਓ ਭਾਜੀ, ਕੋਈ ਵੀਰ ਭਰਾ ਜਿਹਨੇ ਘਰ ਰੱਖਣਾ ਉਹੀ ਫੋਨ ਕਰੇ, ਤੇ ਬਾਕੀ ਕੋਈ 2 ਨੰਬਰ ਵਾਲਾ ਵੀਰ ਭਰਾ ਫੋਨ ਨਾ ਲਾਵੇ। ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ ਤਕਰੀਬਨ, ਵਹਿੜਾਂ ਵੀ ਬਹੁਤ ਚੰਗੀਆਂ ਵਾ ਸਾਰੀਆਂ ਹੀ। ਲਓ ਭਾਜੀ, ਕਰੋ ਚੈੱਕ, ਵਹਿੜਾਂ ਤਿੰਨੇ ਹੀ ਬਹੁਤ ਚੰਗੀਆਂ ਵਾ ਤੇ ਇੱਕ ਬਿਲਕੁਲ ਤਾਜ਼ੀ ਸੂਈ, ਇੱਕ ਤੋਕੜ ਗੱਭਣ ਤੇ ਇੱਕ ਮਹੀਨੇ ਕੁ ਦੇ ਆਸ-ਪਾਸ ਹੋ ਗਿਆ ਸੂਈ ਨੂੰ।
ਬੱਚਾ ਮਰਿਆ ਜੀ।
ਠੀਕ ਹੈ ਜੀ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।